ਬਿਆਨਬਾਜ਼ੀ ਉੱਥੋਂ ਤੱਕ ਚੰਗੀ ਹੁੰਦੀ ਹੈ ਜਿਹੜੀ ਬਿਆਨਬਾਜ਼ੀ ਦੇ ਵਿੱਚ ਤੁਸੀਂ ਆਪਣੇ ਵਿਰੋਧੀ ਨੂੰ ਟਾਰਗੇਟ ਤਾਂ ਕਰੋ, ਪਰ ਉਹਦੇ ਵਿੱਚ ਕੋਈ ਸੱਚਾਈ ਹੋਵੇ।
ਹੂੰ ਹੂੰ ਹੂੰ
ਪਾਣੀ 'ਚ ਬੱਸਾਂ ਚਲਾ ਦੂੰਗਾ, ਤੋ ਸਾਰੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਘੇਰਿਆ ਕਿ ਇਹ ਹੋ ਨਹੀਂ ਸਕਦਾ, ਤੁਸੀਂ ਕਿਵੇਂ ਕਰ ਦਿਓਗੇ?
ਹੂੰ
ਉੱਥੋਂ ਸੁਖਬੀਰ ਸਿੰਘ ਬਾਦਲ ਦਾ ਨਾਮ ਸੁਖਬੀਰ ਸਿੰਘ ਬਾਦਲ ਦੀ ਬਜਾਏ ਵਿਰੋਧੀਆਂ ਨੇ ਸੁੱਖਾ ਗੱਪੀ ਤੱਕ ਰੱਖ। ਉਹਨਾਂ ਤੁਹਾਡਾ ਉਸ ਚੀਜ਼ ਵੱਲ ਕਿ ਜਦੋਂ ਸੁਖਬੀਰ ਸਿੰਘ ਬਾਦਲ ਹੋਣਾ ਨੇ ਜੋ ਬਿਆਨ ਦਿੱਤਾ ਸੀ, ਉਸ ਦੇ ਮੁਤਾਬਕ ਉਹਨਾਂ ਨੇ ਸੜਕਾਂ ਵੀ ਬਣਾਤੀਆਂ ਆਪਦੀ ਸਰਕਾਰ ਮੌਕੇ ਤੇ ਪਾਣੀ 'ਚ ਬੱਸਾਂ ਵੀ ਚਲਾਤੀਆਂ, ਚਾਹੇ ਉਹਨਾਂ ਨੇ ਯਾਰ ਘੜੂਕਾ ਹੀ ਚਲਾਤਾ ਸੀ।
ਹੂੰ ਬੱਸਾਂ ਵੀ ਚਲਾ ਦਿੱਤੀਆਂ ਹਾਂ ਆਵੇ।
ਉਹਨਾਂ ਨੇ ਕਲੀਅਰ ਕਰਤਾ ਕਿ ਭਾਈ ਇੱਥੇ ਇਹ ਮਿਸਕਮਿਊਨੀਕੇਸ਼ਨ ਹੋਈ ਹੈ ਮੁੱਖ ਮੰਤਰੀ ਸਾਹਿਬ ਨਾਲ।
ਹਾਂ ਹਾਂ
ਇੱਕ ਮੁੱਖ ਮੰਤਰੀ ਦੇ ਲੈਵਲ ਤੇ ਮਿਸਕਮਿਊਨੀਕੇਸ਼ਨ ਹੋਈ ਹੈ, ਫਿਰ ਤੁਸੀਂ ਉਸ ਬੰਦੇ ਤੇ ਕਾਰਵਾਈ ਕੀ ਕੀਤੀ ਜਿਹਨੇ ਤੁਹਾਡੇ ਨਾਲ ਮਿਸਕਮਿਊਨੀਕੇਸ਼ਨ ਕੀਤਾ?
ਹਾਂ
ਇੱਕ ਮੁੱਖ ਮੰਤਰੀ ਨੂੰ ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ ਤੇ ਮੁੱਖ ਮੰਤਰੀ ਅੱਗੇ ਜਨਤਾ ਨੂੰ ਉਹ ਜਾਣਕਾਰੀ ਪ੍ਰਦਾਨ ਕਰ ਰਿਹਾ।
ਹਾਂ। ਕਿੰਨੇ ਕਿੰਨੇ ਲੋਕ ਇੱਥੇ ਉਹ।
ਕਮੀਆਂ ਵੀ ਵੇਖਣੀਆਂ ਚਾਹੀਦੀਆਂ। ਚਲੋ ਠੀਕ ਹੈ, ਮੁੱਖ ਮੰਤਰੀ ਸਾਹਿਬ ਉਹਨਾਂ ਨੇ ਪਿੱਛੇ ਜੇ ਕੁਝ ਚੈਨਲਾਂ ਤੇ ਜਾਂ ਮਾਨਕ ਗੋਇਲ ਤੇ ਕਾਰਵਾਈ ਕੀਤੀ ਆ ਵੀ ਇਹ ਭਾਈ ਗਲਤ ਜਾਣਕਾਰੀ ਫੈਲਾਉਂਦੇ ਆ, ਤੁਸੀਂ ਤਾਂ ਜਨਤਕ ਤੌਰ ਤੇ ਸਟੇਜ ਤੇ ਗਲਤ ਜਾਣਕਾਰੀ ਦਿੱਤੀ ਹੈ, ਫਿਰ ਭਾਈ ਦੱਸੋ ਹੁਣ ਕੌਣ ਜ਼ਿੰਮੇਵਾਰ ਹੈ?
ਹਾਂ ਹੂੰ ਹਾਂ ਹਾਂ
ਮੌਕਾ ਦੇ ਦੇਣ, ਪਰ ਮੌਕਾ ਹੋਰ ਤਾਂ ਹੀ ਮਿਲਣਾ ਜੇ ਤੁਹਾਡੀਆਂ ਗੱਲਾਂ ਸੱਚੀਆਂ ਹੋਈਆਂ। ਜੇ ਐਦਾਂ ਝੂਠ ਤੇ ਝੂਠ ਵੱਡੇ ਮਸਲਿਆਂ ਤੇ ਬੋਲੀ ਜਾਓਗੇ, ਫਿਰ ਭਾਈ ਤੁਹਾਡਾ ਕੁਝ ਨਹੀਂ ਵੱਟਿਆ ਜਾਣਾ।
ਹੂੰ
ਆਉਂਦੀ ਹੈ ਇੱਕ ਨਾ ਪੰਜਾਬੀ 'ਚ ਬਜ਼ੁਰਗ ਕਹਿੰਦੇ ਹੁੰਦੇ ਆ, ਪਹਿਲਾਂ ਤੋਲੋ ਤੇ ਫੇਰ ਬੋਲੋ।
ਬੋਲੋ। ਹਾਂ, ਬਿਲਕੁਲ।
ਉਸ ਚੀਜ਼ ਤੇ ਥੋੜਾ ਜਿਹਾ ਕੰਟਰੋਲ ਕਰੋ। ਠੀਕ ਹੈ, ਮੰਨਿਆ ਤੁਸੀਂ ਸਟੇਜ ਦੇ ਧਨੀ ਹੋ, ਪਰ ਸਟੇਜ ਦੇ ਧਨੀ ਹੋ, ਸਟੇਜ ਚਲਾਉਣ 'ਚ ਤੇ ਸਟੇਟ ਚਲਾਉਣ 'ਚ ਬਹੁਤ ਜ਼ਿਆਦਾ ਫਰਕ ਹੁੰਦਾ। ਇਹ ਚੀਜ਼ ਨੂੰ
ਸੋ ਸਾਹਿਬ, ਗੱਲ ਕਰੀਏ ਤਾਂ ਇਹ ਸਰਕਾਰ ਜਿਹੜੀ ਕਿਹਾ ਜਾ ਰਿਹਾ ਮੌਕੇ ਦੀ ਆਮ ਆਦਮੀ ਪਾਰਟੀ ਸਰਕਾਰ, ਇਹ ਯੂ ਟਰਨ ਵਾਲੀ ਕਿਉਂ ਵੱਜਦੀ ਆ?
ਜੀ
ਕਿਉਂਕਿ ਸਾਰੇ ਬਿਆਨਬਾਜ਼ੀ, ਕਿਉਂਕਿ ਰਾਜਨੀਤੀ ਦਾ ਬਿਆਨਬਾਜ਼ੀ ਹੈ ਹਨਾ, ਤੇ ਘੇਰਿਆ ਜਾਂਦਾ ਸੀ ਹੁਣ ਇਹ।
ਜਗਤਾਰ ਜੀ, ਬਿਆਨਬਾਜ਼ੀ ਉੱਥੋਂ ਤੱਕ ਚੰਗੀ ਹੁੰਦੀ ਹੈ ਜਿਹੜੀ ਬਿਆਨਬਾਜ਼ੀ ਦੇ ਵਿੱਚ ਤੁਸੀਂ ਆਪਣੇ ਵਿਰੋਧੀ ਨੂੰ ਟਾਰਗੇਟ ਤਾਂ ਕਰੋ, ਪਰ ਉਹਦੇ ਵਿੱਚ ਕੋਈ ਸੱਚਾਈ ਹੋਵੇ।
ਹੂੰ ਹੂੰ ਹੂੰ
ਜਦੋਂ ਤੁਸੀਂ ਬਿਨਾਂ ਤੱਥਾਂ ਤੋਂ ਕੋਈ ਗੱਲ ਕਰ ਜਾਂਦੇ ਹੋ ਤਾਂ ਬਾਅਦ ਦੇ ਵਿੱਚ ਫਿਰ ਉਸੇ ਚੀਜ਼ ਦਾ ਤੁਹਾਨੂੰ ਖੁਦ ਨੂੰ ਸਾਹਮਣਾ ਕਰਨਾ ਪੈਂਦਾ, ਫਿਰ ਉਹ ਹਾਸੋਹੀਣੀ ਜਿਹੀ ਗੱਲ ਬਣ ਜਾਂਦੀ ਹੈ।
ਹੂੰ ਹੂੰ
ਹੁਣ ਆਪਾਂ ਇੱਥੇ ਗੱਲ ਕਰਦੇ ਹਾਂ, ਜਦੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ ਉਦੋਂ ਆਮ ਆਦਮੀ ਪਾਰਟੀ ਤੇ ਕਾਂਗਰਸ ਗਰਾਊਂਡ ਚੋਂ ਬਾਹਰ ਸੀ, ਤੇ ਉਸ ਸਮੇਂ ਸੁਖਬੀਰ ਸਿੰਘ ਬਾਦਲ ਹੋਣਾ ਨੇ ਜੋ ਮੰਤਰੀ ਰਹਿੰਦਿਆਂ ਕਈ ਵਾਅਦੇ ਲੋਕਾਂ ਦੇ ਨਾਲ ਕੀਤੇ ਸੀ।
ਹੂੰ ਹੂੰ ਹੂੰ
ਜਿਵੇਂ ਇਹਨਾਂ ਨੇ ਇੱਕ ਸਟੇਜ ਤੋਂ ਵਾਅਦਾ ਕਰਤਾ ਕਿ ਪੰਜਾਬ ਦੇ ਵਿੱਚ ਬੱਸਾਂ ਇਹੋ ਜਿਹੀਆਂ ਸੜਕਾਂ ਬਣਾਉਂਗਾ, ਬੰਬ ਮਾਰੀ ਜਾਓ ਤੋਂ ਟੁੱਟਣੀਆਂ ਨਹੀਂ।
ਹੂੰ
ਤੇ ਫਿਰ ਉਹਨਾਂ ਨੇ ਇੱਕ ਬਿਆਨ ਹੋਰ ਦਿੱਤਾ ਕਿ ਪੰਜਾਬ ਦੇ ਵਿੱਚ ਮੈਂ ਪਾਣੀ ਵਾਲੀਆਂ ਬੱਸਾਂ ਚਲਾ ਦੂੰਗਾ, ਤੁਸੀਂ ਨਹਿਰ 'ਚ ਕਿਸ਼ਤੀ ਚੱਲਦੀ ਹੋਊਗੀ 'ਚ ਬੈਠੇ ਤੁਰੇ ਜਾਂਦੇ ਮੱਛੀਆਂ ਫੜ ਕੇ ਖਾ ਲਿਆ ਕਰੋ ਜੀ, ਪਾਣੀ 'ਚ ਬੱਸਾਂ ਚਲਾ ਦੂੰਗਾ।
ਹੂੰ
ਤੋ ਸਾਰੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਘੇਰਿਆ ਕਿ ਇਹ ਹੋ ਨਹੀਂ ਸਕਦਾ, ਤੁਸੀਂ ਕਿਵੇਂ ਕਰ ਦਿਓਗੇ?
ਹੂੰ
ਉੱਥੋਂ ਸੁਖਬੀਰ ਸਿੰਘ ਬਾਦਲ ਦਾ ਨਾਮ ਸੁਖਬੀਰ ਸਿੰਘ ਬਾਦਲ ਦੀ ਬਜਾਏ ਵਿਰੋਧੀਆਂ ਨੇ ਸੁੱਖਾ ਗੱਪੀ ਤੱਕ ਰੱਖਤਾ।
ਹੂੰ
ਅੱਜ ਵੀ ਜੇਕਰ ਭਗਵੰਤ ਸਿੰਘ ਮਾਨ ਹੋਣੀ ਕਈ ਵਾਰ ਮੰਨ ਲਓ ਜਾਂ ਪਹਿਲਾਂ ਵੀ, ਤਾਂ ਸੁੱਖਾ ਗੱਪੀ ਅਕਸਰ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਨਜ਼ਰ ਆਉਂਦੇ ਰਹੇ।
ਹੂੰ ਬਿਲਕੁਲ ਬਿਲਕੁਲ।
ਅੱਜ ਕੱਲ੍ਹ ਵੀ ਸਟੇਜਾਂ ਤੋਂ ਕਿਤੇ ਨਾ ਕਿਤੇ ਅਜਿਹੀ ਭਾਸ਼ਾ ਵਰਤਦੀ ਨਜ਼ਰ ਆਉਂਦੀ ਆ।
ਪਰ ਮੈਂ ਧਿਆਨ ਦਿਵਾਉਣਾ ਚਾਹੁੰਦਾ ਤੁਹਾਡਾ ਉਸ ਚੀਜ਼ ਵੱਲ ਕਿ ਜਦੋਂ ਸੁਖਬੀਰ ਸਿੰਘ ਬਾਦਲ ਹੋਣਾ ਨੇ ਜੋ ਬਿਆਨ ਦਿੱਤਾ ਸੀ, ਉਸ ਦੇ ਮੁਤਾਬਕ ਉਹਨਾਂ ਨੇ ਸੜਕਾਂ ਵੀ ਬਣਾਤੀਆਂ ਆਪਦੀ ਸਰਕਾਰ ਮੌਕੇ, ਤੇ ਪਾਣੀ 'ਚ ਬੱਸਾਂ ਵੀ ਚਲਾਤੀਆਂ, ਚਾਹੇ ਉਹਨਾਂ ਨੇ ਯਾਰ ਘੜੁੱਕਾ ਹੀ ਚਲਾਤਾ ਸੀ।
ਹੂੰ। ਬੱਸਾਂ ਵੀ ਚਲਾ ਦਿੱਤੀਆਂ। ਹਾਂ ਆਹ ਉਹ ਘੜੁੱਕਾ ਕਹਿੰਦੀ, ਘੜੁੱਕਾ ਚਲਾਤਾ।
ਹਾਂ, ਭਾਵੇਂ ਬਾਅਦ 'ਚ ਬੱਸ ਆਈ ਜਿਹੜੀ ਉਹ ਮਤਲਬ ਜਿਹੜਾ ਹੈਗਾ ਹਾਂ, ਸਿੱਧੂ ਸਾਹਿਬ ਉਹਨਾਂ ਨੇ ਬੰਦ ਕਰਾਈ, ਪਰ ਉਹਨਾਂ ਨੇ ਕਿਰਾਂ ਆਪਦੀ ਕਹੀ ਸੀ, ਜੋ ਜ਼ਬਾਨੋਂ ਕੱਢੀ ਸੀ ਉਹ ਪੂਰੀ ਕਰਤੀ।
ਹਾਂ ਹਾਂ, ਚੱਲੀ ਚੱਲੀ ਹੈ। ਹੂੰ। ਪੂਰੀ ਕਰਤੀ ਆ।
ਮਤਲਬ ਉਹਨੂੰ ਫਿਰ ਆਪਾਂ ਗੱਪੀ ਨਹੀਂ ਨਾ ਕਹਿ ਸਕਦੇ ਬੰਦੇ ਨੂੰ ਉਸ ਨੂੰ।
ਹੂੰ
ਤੇ ਇੱਕ ਸਰਕਾਰ ਹੁਣ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਦੀ ਹੈ।
ਹੂੰ
ਮੁੱਖ ਮੰਤਰੀ ਸਾਹਿਬ ਉਹਨਾਂ ਨੇ ਬਿਆਨ ਦਿੱਤਾ। ਸਭ ਤੋਂ ਪਹਿਲਾਂ ਇੱਕ ਬਿਆਨ ਮੈਂ ਤੁਹਾਨੂੰ ਚੇਤੇ ਕਰਾਉਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਉਹਨਾਂ ਨੇ, ਪੰਜਾਬ ਦੇ ਲੋਕ ਵੀ ਭਲੀ ਭਾਂਤ ਜਾਣਦੇ ਆ, ਮੁੱਖ ਮੰਤਰੀ ਸਾਹਿਬ ਵੀ ਜਾਣਦੇ ਆ, ਕਿ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਜਿਹੜਾ ਪੰਜਾਬ ਦੇ ਵਿੱਚ ਵਾਂਟਡ ਗੈਂਗਸਟਰ ਹੈ ਗੋਲਡੀ ਬਰਾੜ, ਜਦੋਂ ਉਹਨੇ ਉਦੋਂ ਕਾਫੀ ਵਾਰਦਾਤਾਂ ਪੰਜਾਬ ਦੇ ਵਿੱਚ ਕੀਤੀਆਂ ਸੀ ਲਗਾਤਾਰ, ਚਾਹੇ ਉਹਦੇ ਵਿੱਚ ਸਿੱਧੂ ਮੂਸੇ ਵਾਲੇ ਦਾ ਕਤਲ ਹੋਵੇ, ਚਾਹੇ ਫਰੀਦਕੋਟ ਦੇ ਵਿੱਚ ਗੁਰਲਾਲ ਬਰਾੜ ਦਾ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਉਹ ਇਨਵੋਲਵ ਸੀ।
ਹੂੰ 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 ਹੂੰ
ਤੇ ਉਸ ਗੋਲਡੀ ਬਰਾੜ ਦਾ ਨਾਮ ਲੈ ਕੇ ਕਿਹਾ ਗਿਆ ਸੀਗਾ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਵਿਦੇਸ਼ ਦੇ ਵਿੱਚ ਤੇ ਜਲਦ ਉਸ ਨੂੰ ਪੰਜਾਬ ਲਿਆਂਦਾ ਜਾਊਗਾ।
ਹੂੰ ਹੂੰ ਹੂੰ।
ਇਹ ਸਾਡੇ ਮੁੱਖ ਮੰਤਰੀ ਸਾਹਿਬ ਹੋਣਾ ਨੇ ਬਿਆਨ ਦਿੱਤਾ ਸੀ, ਇਹ ਮੁੱਕਰਿਆ ਨਹੀਂ ਜਾ ਸਕਦਾ। ਔਰ ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹ ਨਾ ਕਹਿ ਦਿਓ ਵੀ ਗਲਤ ਤੱਥਾਂ ਦੇ ਆਧਾਰ ਜਾਣਕਾਰੀ ਦੇਣ ਕਰਕੇ ਇਹਨਾਂ ਤੇ ਵੀ ਪਰਚਾ ਦੇ ਦਈਏ।
ਉਹ ਇਹਨਾਂ ਦੇ ਪ੍ਰੂਫ ਪਿਆ ਇਹਨਾਂ ਕੋਲ, ਖੁਦ ਪਿਆ ਇਹਨਾਂ ਕੋਲ ਤਾਂ।
ਹਾਂ, ਕਿਤੇ ਤੁਸੀਂ, ਹਾਂ, ਉਹ ਤੁਸੀਂ ਖੁਦ ਬੋਲਿਆ।
ਹੂੰ।
ਦੂਜਾ ਬਿਆਨ ਇਹਨਾਂ ਨੇ ਦਿੱਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਆਪਣੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਤੀ ਹੈ ਜੀ, ਸਰਕਾਰੀ ਮੁਲਾਜ਼ਮਾਂ ਨੂੰ ਅਸੀਂ ਤੋਹਫਾ ਦਿੱਤਾ।
ਹਾਂ
ਸਰਕਾਰੀ ਮੁਲਾਜ਼ਮਾਂ ਨੇ ਵੀ ਉਦੋਂ ਸਰਕਾਰ ਦੀ ਬਹੁਤ ਵਾਹ ਵਾਹ ਕੀਤੀ।
ਹਾਂ
I think ਇੱਕ ਨਿੱਜੀ ਚੈਨਲ ਵਾਸਤੇ ਮੈਂ ਵੀ ਸਰਕਾਰੀ ਮੁਲਾਜ਼ਮਾਂ ਦੀ ਇੰਟਰਵਿਊ ਕਰਕੇ ਆਇਆ ਸੀ ਉਸ ਦੇ ਸੰਬੰਧ ਵਿੱਚ, ਤੇ ਉਹ ਤੋਹਫਾ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਭਾਈ ਕਿੱਥੇ ਲਾਗੂ ਕੀਤਾ ਤੇ ਕਿਹੜੇ ਮੁਲਾਜ਼ਮਾਂ ਨੂੰ ਦਿੱਤਾ।
ਹਾਂ, ਮਤਲਬ ਹੁਣ ਤੋਹਫੇ ਲੱਭਦੇ ਫਿਰਦੇ ਆ। ਕਿਹੜੇ ਨੂੰ ਕਰਤਾ।
ਉਹ ਵੀ ਝੂਠਾ ਹੋ ਗਿਆ।
ਹੂੰ ਹੂੰ
ਦੋ ਝੂਠ ਦੱਸਤੇ ਤੁਹਾਨੂੰ। ਤੀਜਾ ਝੂਠ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਜਿਹੜਾ ਹਾਲ ਹੀ ਦੇ ਵਿੱਚ ਬੋਲਿਆ ਸੀ ਸ਼ਹੀਦਾਂ ਦੀ ਧਰਤੀ ਤੇ, ਮੰਨ ਲਓ ਸ਼ਹੀਦਾਂ ਦੀ ਧਰਤੀ ਤੇ ਇਹਨਾਂ ਨੇ ਉਸ ਦਿਨ 40 ਮੁਕਤਿਆਂ ਦੀ ਯਾਦ ਦੇ ਵਿੱਚ ਜਿਹੜੀ ਸਿਆਸੀ ਕਾਨਫਰੰਸ ਕੀਤੀ, ਤੇ ਉੱਥੇ ਭਾਸ਼ਣ ਸ਼ੁਰੂ ਕਰਨ ਤੋਂ ਪਹਿਲਾਂ ਇਹਨਾਂ ਨੇ ਕਿਹਾ ਕਿ ਭਾਈ ਪਤਾ ਨਹੀਂ ਕਿਉਂ ਇਹ ਨਹੀਂ ਸਮਝ ਆਉਂਦੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੇ ਇਹ ਕਿਹਾ ਕਿ ਭਾਈ ਜਿਹੜੀ 328 ਸਰੂਪਾਂ ਦਾ ਮਾਮਲਾ ਜੋ ਚੱਲ ਰਿਹਾ ਹੈਗਾ, ਲਾਪਤਾ ਹੋਏ ਆ ਜਿਹੜੇ, ਉਹਦੇ ਸੰਬੰਧ ਦੇ ਵਿੱਚ FIR ਹੋਈ ਵੀ ਆ, ਉਹਦੇ ਵਿੱਚ ਸਾਡੀ SIT ਨੇ ਬਹੁਤ ਵਧੀਆ ਕੰਮ ਕੀਤਾ।
ਹੂੰ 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 ਹੂੰ।
ਮੈਨੂੰ ਹੁਣੇ-ਹੁਣੇ ਕਹਿੰਦੇ ਵੀ ਮੈਸੇਜ ਆਇਆ ਕਿ 169 ਸਰੂਪ ਜਿਹੜੇ ਆ ਉਹ ਲੱਭ ਲਏ ਗਏ ਆ, ਜਿਹਦੇ ਵਿੱਚੋਂ 30 ਦਾ ਸਬੂਤ ਹੈਗਾ ਤੇ ਬਾਕੀ ਜਿਹੜੇ ਹੈਗੇ ਆ 30 ਕਿ 31 ਦੱਸੇ ਸੀ, ਤੇ ਬਾਕੀਆਂ ਦਾ ਕਹਿੰਦੇ ਉਹਨਾਂ ਕੋਲ ਕੋਈ ਰਿਕਾਰਡ ਨਹੀਂ ਹੈ।
ਹਾਂ, ਲੱਭ ਲਏ। ਹਾਂ।
ਤੇ ਗੁਰਦੁਆਰਾ ਸਾਹਿਬ ਦਾ ਨਾਮ ਨਹੀਂ ਸੀ ਲਿਆ, ਬੰਗਿਆਂ ਦੇ ਨੇੜੇ ਦੱਸਿਆ ਸੀ ਕਿਸੇ ਡੇਰੇ ਦੇ ਵਿੱਚੋਂ, ਤੇ ਉਹ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਆ ਫਿਰ ਉਹ ਅਗਲੇ ਨਾਲ ਦੀ ਨਾਲ ਉਹ ਸਾਹਮਣੇ ਆ ਗਏ, ਉਹ ਨਾਲ ਨਾਲ ਸਾਹਮਣੇ ਆ ਗਏ, ਉਹਨਾਂ ਨੇ ਆ ਕੇ ਸਾਰੀ ਗੱਲ ਕਲੀਅਰ ਕਰਤੀ।
ਹੂੰ ਹੂੰ। ਹਾਂ, ਇਹਨਾਂ ਦੇ ਆਪਦੇ ਆਪਦੇ ਹਾਂ ਹਾਂ ਹਾਂ।
ਤੇ ਫਿਰ ਕੱਲ ਹੁਣ ਜਿਹੜੇ ਹੈਗੇ ਆ ਇੱਕ ਇਹਨਾਂ ਦਾ ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ ਤੋਂ, ਚੀਮਾ ਸਾਹਿਬ ਜਿਹੜੇ ਸਾਡੇ ਵਿੱਤ ਮੰਤਰੀ ਨੇ, ਤੇ ਉਹਨਾਂ ਦੇ ਨਾਲ ਜਿਹੜੇ ਹੈਗੇ ਆ ਬੈਂਸ ਸਾਹਿਬ, ਹਰਜੋਤ ਸਿੰਘ ਬੈਂਸ ਜਿਹੜੇ ਕੈਬਨਿਟ ਮੰਤਰੀ ਨੇ, ਉਹ ਤਿੰਨੇ ਖੜੇ ਆ, ਪ੍ਰੈਸ ਕਾਨਫਰੰਸ ਕਰ ਰਹੇ ਆ ਚੀਮਾ ਸਾਹਿਬ, ਤੇ ਉਹਨਾਂ ਨੇ ਕਹਿਤਾ ਵੀ ਭਾਈ 159, ਬਾਅਦ ਚ ਮੁੜ ਕੇ ਕਹਿੰਦੇ 169, 169 ਫਿਰ ਪੂਰੇ ਕੀਤੇ ਉਹਨਾਂ ਨੇ।
ਚੀਮਾ ਸਾਹਿਬ। ਹੂੰ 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 ਪੂਰੇ ਪੂਰੇ ਗੱਲ
ਉਹਨਾਂ ਨੂੰ ਪੰਜਾਬੀ 'ਚ ਵੀ ਇਹ ਨਹੀਂ ਪਤਾ ਲੱਗਿਆ ਵੀ 159 ਬੋਲਣਾ ਕਿ 169। ਜਿਹੜੇ ਦੂਜਿਆਂ ਨੂੰ ਕਹਿੰਦੇ ਕਿ ਤੁਹਾਨੂੰ ਪੰਜਾਬੀ ਨਹੀਂ ਆਉਂਦੀ, ਤੇ ਉਹਨਾਂ ਨੂੰ ਆਪ ਨੂੰ ਪੰਜਾਬੀ, ਉਹਨਾਂ ਨੂੰ ਆਪ ਨੂੰ ਨਹੀਂ ਪਤਾ 169 ਤੇ 159 ਦਾ ਫਰਕ ਨਹੀਂ ਪਤਾ।
ਹਾਂ, ਤੇ ਆਪ ਪਰ ਉਹੀ ਨਾ ਵੀ ਇਹ ਫਿਰ ਯੂ ਟਰਨ ਕਿਉਂ ਲੈਂਦੀ, ਇਹ ਕਾਹਲ ਕਿਉਂ ਇਹਨਾਂ ਨੂੰ?
ਉਹਨਾਂ ਨੇ ਕਲੀਅਰ ਕਰਤਾ ਕਿ ਭਾਈ ਇੱਥੇ ਇਹ ਮਿਸਕਮਿਊਨੀਕੇਸ਼ਨ ਹੋਈ ਹੈ ਮੁੱਖ ਮੰਤਰੀ ਸਾਹਿਬ ਨਾਲ।
ਹਾਂ ਹਾਂ
ਇੱਕ ਮੁੱਖ ਮੰਤਰੀ ਦੇ ਲੈਵਲ ਤੇ ਮਿਸਕਮਿਊਨੀਕੇਸ਼ਨ ਹੋਈ ਹੈ, ਫਿਰ ਤੁਸੀਂ ਉਸ ਬੰਦੇ ਤੇ ਕਾਰਵਾਈ ਕੀ ਕੀਤੀ ਜਿਹਨੇ ਤੁਹਾਡੇ ਨਾਲ ਮਿਸਕਮਿਊਨੀਕੇਸ਼ਨ ਕੀਤਾ?
ਹਾਂ
ਇੱਕ ਮੁੱਖ ਮੰਤਰੀ ਨੂੰ ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ ਤੇ ਮੁੱਖ ਮੰਤਰੀ ਅੱਗੇ ਜਨਤਾ ਨੂੰ ਉਹ ਜਾਣਕਾਰੀ ਪ੍ਰਦਾਨ ਕਰ ਰਿਹਾ, ਤੇ ਸੈਂਸਿਟਿਵ ਮਸਲਾ ਹੈ, ਤੇ ਫਿਰ ਉਹਦੇ ਲਈ ਜ਼ਿੰਮੇਵਾਰ ਕੌਣ ਹੈ?
ਹਾਂ, ਕਿੰਨੇ ਕਿੰਨੇ ਲੋਕ ਉੱਥੇ ਪਹੁੰਚੇ। ਹਾਂ,
ਉਹਦੀ ਕਿਸੇ ਦੀ ਜ਼ਿੰਮੇਵਾਰੀ ਫਿਕਸ ਕੀਤੀ ਕੱਲ ਵੀ ਭਾਈ ਇਸ ਬੰਦੇ ਦੀ ਜ਼ਿੰਮੇਵਾਰੀ ਹੈ, ਉੱਤੇ ਅਸੀਂ ਆਹ ਕਾਰਵਾਈ ਕਰਦੇ? ਕੀਤੀ ਕਿਸੇ ਤੇ? ਨਹੀਂ, ਕੁਝ ਨਹੀਂ ਕੀਤਾ।
ਪਰ ਉਹੀ ਨਾ, ਇਹ ਕਰ ਦਿੰਦੇ ਜਿਹੜੇ ਆਵਾਜ਼ ਚੁੱਕਦੇ ਉਹਨਾਂ ਕਰ ਦਿੰਦੇ ਆ।
ਅਸਲ 'ਚ ਮੈਨੂੰ ਇੱਕ ਚੀਜ਼ ਇਹ ਲੱਗਦਾ, ਮੈਨੂੰ ਜਿੱਥੋਂ ਤੱਕ ਇਹ ਲੱਗਦਾ ਹੈ ਕਿ ਜਾਂ ਤਾਂ ਮੁੱਖ ਮੰਤਰੀ ਸਾਹਿਬ ਇੰਨੇ, ਆਪਾਂ ਕਹਿ ਨਹੀਂ ਸਕਦੇ ਕਿ ਮੁੱਖ ਮੰਤਰੀ ਸਾਹਿਬ ਨੂੰ ਇੰਨਾ ਕੁਛ ਮੰਨ ਲਓ ਵੀ ਉਹ ਗਲਤ ਕਰ ਦੇਣਗੇ।
ਹਾਂ ਹਾਂ
ਮੁੱਖ ਮੰਤਰੀ ਸਾਹਿਬ ਬਹੁਤ ਸਿਆਣੇ ਨੇ।
ਹੂੰ
ਮੁੱਖ ਮੰਤਰੀ ਸਾਹਿਬ ਹੋਣਾਂ ਨੂੰ ਜਾਂ ਤਾਂ ਉਹਨਾਂ ਦਾ ਜਿਹੜਾ ਹੈਗਾ ਕਿ ਲੋਕਾਂ ਦੇ ਵਿੱਚ ਉਹਨਾਂ ਦੀ ਮੰਨ ਲਓ ਉਹਨਾਂ ਨੂੰ ਡਾਊਨ ਕਰਨ ਵਾਸਤੇ, ਉਹਨਾਂ ਦਾ ਅਕਸ ਵਿਗਾੜਨ ਦੇ ਵਾਸਤੇ ਉਹਨਾਂ ਨੂੰ ਗਲਤ ਜਾਣਕਾਰੀਆਂ ਦੇ ਕੇ, ਗਲਤ ਬਿਆਨਬਾਜ਼ੀ ਕਰਵਾ ਕੇ ਫਿਰ ਉਸ ਤੋਂ ਯੂ ਟਰਨ ਦਵਾਇਆ ਜਾਂਦਾ।
ਹੂੰ
ਇਹ ਕਿਤੇ ਨਾ ਕਿਤੇ ਇਸ ਚੀਜ਼ ਦਾ ਵੀ ਇਹ ਇੱਕ ਸਾਜ਼ਿਸ਼ ਦਾ ਹਿੱਸਾ ਹੋ ਸਕਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਜਾਣਕਾਰੀ ਗਲਤ ਪ੍ਰਦਾਨ ਕਰ ਦਿਓ, ਬਾਅਦ ਦੇ ਵਿੱਚ ਯੂ ਟਰਨ ਕਰਵਾ ਦਿਓ।
ਹੂੰ
ਇਹਦੇ ਨਾਲ ਕੀ ਹੈ ਕਿ ਬੰਦੇ ਦੇ ਜ਼ੁਬਾਨ ਦੀ ਭਰੋਸੇਯੋਗਤਾ ਖਤਮ।
ਖਤਮ।
ਜਿਹੜਾ ਬੰਦਾ ਦੂਜਿਆਂ ਨੂੰ ਇਹ ਕਹਿੰਦਾ ਰਿਹਾ ਕਿ ਭਾਈ ਤੁਸੀਂ ਗਲਤ ਹੋ, ਤੁਸੀਂ ਝੂਠੇ ਹੋ, ਤੁਸੀਂ ਗੱਪੀ ਹੋ, ਫਿਰ ਉਸੇ ਬੰਦੇ ਨੂੰ ਉਸੇ ਕੈਟਾਗਰੀ 'ਚ, ਉਸੇ ਲਾਈਨ 'ਚ ਲਿਆ ਕੇ ਖੜੇ ਕਰ ਦੇਣਾ, ਇਹ ਵੀ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਨੂੰ ਆਪਦੇ ਜਿਹੜੇ ਸਲਾਹਕਾਰ ਆ ਉਹਨਾਂ ਦੇ ਵਿੱਚ ਇਹ ਵੀ ਝਾਤ ਮਾਰਨੀ ਚਾਹੀਦੀ ਆ ਕਿ ਉਹਨਾਂ ਸਲਾਹਕਾਰਾਂ ਦੇ ਵਿੱਚ ਕਿਹੜਾ ਬੰਦਾ ਅਜਿਹਾ ਜਿਹੜਾ ਉਹਨਾਂ ਦੀ ਜਿਹੜੀ ਹੈਗੀ ਆ ਕਿਰਦਾਰ ਕੁਸ਼ੀ ਕਰਨ ਤੇ ਤੁਲਿਆ ਹੋਇਆ।
ਹੂੰ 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 ਜਾਣੀ ਕਿ ਉਹੀ ਨਾ ਵੀ ਆਵਾਜ਼ ਚੁੱਕਣਾ ਦੀ ਆਵਾਜ਼ ਬੰਦ ਕਰਨ ਦੀ ਥਾਂ ਤੇ ਜਿਹੜੀਆਂ ਆਪਣੀਆਂ ਕਮੀਆਂ ਨੇ ਉਹਨਾਂ ਨੂੰ ਪਹਿਲਾਂ ਇਹਨਾਂ ਨੂੰ ਦੇਖਣਾ ਚਾਹੀਦਾ।
ਹੁਣ ਉਹ ਕਮੀਆਂ ਵੀ ਵੇਖਣੀਆਂ ਚਾਹੀਦੀਆਂ। ਚਲੋ ਠੀਕ ਹੈ, ਮੁੱਖ ਮੰਤਰੀ ਸਾਹਿਬ ਉਹਨਾਂ ਨੇ ਪਿੱਛੇ ਜੇ ਕੁਝ ਚੈਨਲਾਂ ਤੇ ਜਾਂ ਮਾਨਕ ਗੋਇਲ ਤੇ ਕਾਰਵਾਈ ਕੀਤੀ ਆ ਵੀ ਇਹ ਭਾਈ ਗਲਤ ਜਾਣਕਾਰੀ ਫੈਲਾਉਂਦੇ ਆ, ਤੁਸੀਂ ਤਾਂ ਜਨਤਕ ਤੌਰ ਤੇ ਸਟੇਜ ਤੇ ਗਲਤ ਜਾਣਕਾਰੀ ਦਿੱਤੀ ਆ, ਫਿਰ ਭਾਈ ਦੱਸੋ ਹੁਣ ਕੌਣ ਜ਼ਿੰਮੇਵਾਰ ਹੈ?
ਹਾਂ ਹੂੰ ਹਾਂ ਹਾਂ, ਕੌਣ ਜ਼ਿੰਮੇਵਾਰ ਹੈ?
ਹੁਣ FIR ਹੋਊ, ਕਿਹਦੇ ਤੇ ਹੋਊ?
ਹਾਂ
ਜਿਹੜੇ ਬੰਦੇ ਨੇ ਗਲਤ ਤੁਹਾਨੂੰ ਜਾਣਕਾਰੀ ਦਿੱਤੀ ਉਹਦੇ ਤੇ ਕਿ ਤੁਸੀਂ ਲੋਕਾਂ ਨੂੰ ਜਾਣਕਾਰੀ ਦਿੱਤੀ ਆ ਉਹਦੇ, ਉਸ ਚੀਜ਼ ਤੇ ਕਿਹਦੇ ਤੇ ਕਰੋਗੇ?
ਹਾਂ,
ਇਹ ਨਾ ਹੋਵੇ ਸਾਡੇ ਤੇ ਹੀ ਕਰਦੇ ਹੋ।
ਉਹ ਜਿਹੜਾ ਪਰ ਰੌਲਾ ਕੀ ਹੋਇਆ ਜਾਂਦਾ ਜੀ, ਇਹ ਸਰਕਾਰ ਨੂੰ ਜਿਹੜੀ ਹੈਗੀ ਆਮ ਆਪਣੇ ਕਹਾਵਤ ਬਣ ਜਾਂਦੀ ਹੈ ਕਿ ਤੁਸੀਂ ਆਪਣੀ ਲਾਈਨ ਵੱਡੀ ਖਿੱਚੋ, ਅਗਲੀ ਦੀ ਆਪੇ ਛੋਟੀ ਹੋ ਜਾਣੀ ਹੈ।
ਉਹ
ਇਹ ਮਤਲਬ ਲੱਗਦਾ ਆਪਦੀ ਛੋਟੀ ਕਰੀ ਲੋਕਾਂ ਨੂੰ ਵੱਡੀ ਕਰੀ ਜਾਂਦੇ ਆ, ਦੂਜੇ ਉਲਟ ਕਰੀ ਜਾਂਦੇ ਕੰਮ ਇਹ।
ਇਹ ਕਿਤਾ ਕਹਿੰਦਾ ਨਾ ਵੀ ਅਸੀਂ ਉਹ ਇਹਨਾਂ ਨੂੰ ਰੇਜ਼ਰ ਮਿਲ ਗਿਆ, ਦਿੱਲੀ ਵਾਲਿਆਂ ਨੇ ਦੇਤਾ ਵੀ ਰਗੜੀ ਚਲੋ ਰਗੜੀ ਚਲੋ, ਦੂਜੇ ਦੀ ਢਾਉਣੀ ਆ, ਆਪਦੀ ਲੰਮੀ ਨਹੀਂ ਕਰਨੀ।
ਹਾਂ, ਆਪਦੀ ਲੰਬੀ ਨਹੀਂ ਕਰਨੀ।
ਤਾਂ ਉਹ ਦੂਜੇ ਦੀ ਢਾਉਂਦੇ ਢਾਉਂਦੇ ਆਪਦੀ ਢਾਹ ਲੈਂਦੇ ਆ।
ਹਾਂ, ਉਹ ਕਾਹਲੀ ਦੇ ਵਿੱਚ ਕਿਤੇ ਟੋਏ ਹੁੰਦੀ ਉਹ ਕਹਾਵਤ ਇਹਨਾਂ ਦੇ ਫਿੱਟ ਬੈਠਦੀ ਆ।
ਹਾਂ, ਕਾਲਾ ਮੂਹਰੇ ਟੋਏ। ਮੁੱਖ ਮੰਤਰੀ ਸਾਹਿਬ ਉਹਨਾਂ ਨੂੰ, ਸਤਿਕਾਰਯੋਗ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ, ਉਹਨਾਂ ਨੂੰ ਸਨਿਮਰ ਬੇਨਤੀ ਹੈ, ਉਹਨਾਂ ਦੇ ਨਾਲ ਦੇ ਮੰਤਰੀਆਂ ਨੂੰ ਵੀ ਬੇਨਤੀ ਹੈ, ਉਹਨਾਂ ਦੇ ਸਲਾਹਕਾਰਾਂ ਨੂੰ ਬੇਨਤੀ ਹੈ ਵੀ ਭਾਈ ਬਹੁਤ ਸੋਹਣਾ ਕੰਮ ਕਰ ਰਹੇ ਹੋ ਤੁਸੀਂ ਪੰਜਾਬ ਦੇ ਵਿੱਚ ਡਿਵੈਲਪਮੈਂਟ ਦਾ, ਜਿਹੜਾ ਤੁਸੀਂ ਕਹਿੰਦੇ ਹੋ ਕਿ ਅਸੀਂ ਆਹ ਕਰਿਆ ਆਹ ਕਰਿਆ, ਠੀਕ ਹੈ, ਤੁਸੀਂ ਗਿਣਾਤਾ ਤੇ ਜਨਤਾ ਨੇ ਵੀ ਤੁਹਾਡੇ ਤੇ ਭਰੋਸਾ ਕਰ ਲੈਣਾ, ਭਾਈ ਤੁਸੀਂ ਕਰਾਇਆ, ਤੇ ਹੋ ਸਕਦਾ ਤੁਹਾਨੂੰ ਇੱਕ ਮੌਕਾ ਦੇ ਦੇਣ, ਪਰ ਮੌਕਾ ਹੋਰ ਤਾਂ ਹੀ ਮਿਲਣਾ ਜੇ ਤੁਹਾਡੀਆਂ ਗੱਲਾਂ ਸੱਚੀਆਂ ਹੋਈਆਂ।
ਹੂੰ
ਜੇ ਐਦਾਂ ਝੂਠ ਤੇ ਝੂਠ ਵੱਡੇ ਮਸਲਿਆਂ ਤੇ ਬੋਲੀ ਜਾਓਗੇ, ਫਿਰ ਭਾਈ ਤੁਹਾਡਾ ਕੁਝ ਨਹੀਂ ਵੱਟਿਆ ਜਾਣਾ।
ਹੂੰ
ਤੇ ਜਿਹੜੇ ਸਲਾਹਕਾਰ ਨੇ, ਸਲਾਹਕਾਰਾਂ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਵੀ ਇਹ ਪਤਾ ਹੈ ਵੀ ਸਲਾਹਕਾਰ ਸਲਾਹਕਾਰ ਹੀ ਹੁੰਦੇ, ਉਹ ਅੱਜ ਤੁਹਾਡੇ ਕੱਲ੍ਹ ਨੂੰ ਕਿਸੇ ਹੋਰ ਦੇ ਵੀ ਬਣ ਜਾਣਗੇ।
ਹੋਏ ਨਾ
ਜਿਹੜੇ ਪਹਿਲਾਂ ਕਿਸੇ ਹੋਰ ਨਾਲ ਟੁੱਟ ਕੇ ਤੁਹਾਡੇ ਨਾਲ ਆਏ ਆ, ਉਹ ਤੁਹਾਡੇ ਨਾਲ ਟੁੱਟ ਕੇ ਕਿਸੇ ਹੋਰ ਜਾਣ ਲੱਗਿਆਂ ਮਿੰਟ ਲਾਉਣਗੇ। ਇਸ ਲਈ ਭਾਈ ਪਹਿਲਾਂ ਜਿਹੜੀ ਤੁਹਾਡੇ ਕੋਲੇ ਜਾਣਕਾਰੀ ਆਉਂਦੀ ਹੈ, ਇੱਕ ਨਾ ਪੰਜਾਬੀ 'ਚ ਬਜ਼ੁਰਗ ਕਹਿੰਦੇ ਹੁੰਦੇ ਆ, ਪਹਿਲਾਂ ਤੋਲੋ ਤੇ ਫੇਰ ਬੋਲੋ।
ਬੋਲੋ, ਹਾਂ ਬਿਲਕੁਲ।
ਉਸ ਚੀਜ਼ ਤੇ ਥੋੜ੍ਹਾ ਜਿਹਾ ਕੰਟਰੋਲ ਕਰੋ। ਠੀਕ ਹੈ, ਮੰਨਿਆ ਤੁਸੀਂ ਸਟੇਜ ਦੇ ਧਨੀ ਹੋ, ਪਰ ਸਟੇਜ ਦੇ ਧਨੀ ਹੋ, ਸਟੇਜ ਚਲਾਉਣ 'ਚ ਤੇ ਸਟੇਟ ਚਲਾਉਣ 'ਚ ਬਹੁਤ ਜ਼ਿਆਦਾ ਫਰਕ ਹੁੰਦਾ। ਇਹ ਚੀਜ਼ ਨੂੰ ਸਮਝ ਕੇ ਚੱਲੋ। 4 ਸਾਲ ਤੁਸੀਂ ਕੱਢ ਲਿਆ, ਹੁਣ ਤੁਹਾਡੇ ਕੋਲ 1 ਸਾਲ ਦਾ ਸਮਾਂ ਰਹਿ ਗਿਆ। 1 ਸਾਲ ਦੇ ਵਿੱਚ ਜਿਹੜੇ ਤੁਸੀਂ ਕੀਤੇ ਹੋਏ ਲੋਕਾਂ ਨਾਲ ਵਾਅਦੇ ਜਿਹੜੇ ਤੁਹਾਡੇ ਪੈਂਡਿੰਗ ਪਏ ਆ, ਉਹ ਵੀ ਪੂਰੇ ਕਰੋ। ਤੇ ਜਿਹੜੇ ਅਜਿਹੀਆਂ ਗਲਤੀਆਂ ਜੋ ਤੁਸੀਂ ਕਰ ਰਹੇ ਹੋ, ਜਿਹੜੀਆਂ ਵੱਡੀਆਂ ਗਲਤੀਆਂ ਨੇ, ਜਿਹੜੀਆਂ ਲੋਕ ਨੋਟ ਕਰ ਸਕਦੇ ਆ, ਤੇ ਦੂਜਿਆਂ ਨੂੰ ਗੱਪੀ ਕਹਿੰਦੇ ਕਹਿੰਦੇ ਕਿਤੇ ਖੁਦ ਆਪਦੇ ਤੇ ਉਹੀ ਟੈਗ ਨਾ ਲਵਾ ਬੈਠੇ ਹੋ। ਭਾਈ ਸੋਚ ਸਮਝ ਕੇ ਬਿਆਨਬਾਜ਼ੀ ਕਰਿਆ ਕਰੋ, ਮੁੜ ਕੇ ਬਾਅਦ ਦੇ ਵਿੱਚ ਕਿਰਕਿਰੀ ਕਰਵਾਉਣ ਵਾਲਾ ਜਿਹੜਾ ਹੈਗਾ ਇਹ ਕੰਮ ਨਾ ਹੋਵੇ ਕਿ ਬਾਅਦ 'ਚ ਤੁਹਾਡੀ ਮੁੜ ਕੇ ਕਿਰਕਿਰੀ ਹੁੰਦੀ ਫਿਰੇ। ਹੁਣ ਤੁਸੀਂ ਤੇ ਮੈਂ ਤਿੰਨ ਵੱਡੇ ਮਸਲੇ ਦੱਸੇ ਆ, ਤਿੰਨਾਂ 'ਚ ਇਹਨਾਂ ਦੀ ਕਿਰਕਿਰੀ ਹੋਈ ਹੈ, ਤੇ ਮਸਲੇ ਕਈ ਬਿਆਨਬਾਜ਼ੀਆਂ ਤਾਂ ਕਈ ਹੋਰ ਨੇ ਜਿਨ੍ਹਾਂ ਤੋਂ ਇਹਨਾਂ ਨੇ ਯੂ ਟਰਨ ਲਿਆ, ਕਈ ਇਹਨਾਂ ਨੇ ਫੈਸਲੇ ਲਾਗੂ ਕਰਕੇ ਵਾਪਸ ਲਏ ਨੇ, ਤਾਂ ਯੂ ਟਰਨ ਇਹਨਾਂ ਨੇ ਬਹੁਤ ਲਿਆ, ਪਰ ਹਲੇ ਵੀ ਸੰਭਲਣ ਦਾ ਮੌਕਾ ਹੈਗਾ ਇਹਨਾਂ ਕੋਲੇ, ਤੇ ਸੰਭਲ ਸਕਦੇ, ਸੰਭਲ ਜਾਣਗੇ ਤਾਂ ਚੰਗਾ ਹੈ, ਨਹੀਂ ਤਾਂ ਭਾਈ ਫਿਰ ਠੀਕ ਹੈ।
ਹੋਰ ਬਹੁਤ ਟਰਨ ਲਏ, ਬਹੁਤ ਟਰਨ ਲਏ ਹੋਏ ਆ। ਹੂੰ ਹੂੰ ਚਲੋ, ਧੰਨਵਾਦ ਸੁੱਤ ਸਾਹਿਬ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸੁਖਵਿੰਦਰ ਸਹੋਤਾ ਜੀ। ਇਹਨਾਂ ਵੱਲੋਂ ਬਾਖੂਬੀ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਇਹਨਾਂ ਵੱਲੋਂ ਜਿਹੜੇ ਹੈਗੇ ਆ ਕੁਝ ਤੱਤਾਂ ਦੇ ਆਧਾਰ ਤੇ ਉੱਪਰ ਅੱਜ ਗੱਲਬਾਤ ਕੀਤੀ ਗਈ ਹੈ। ਤੇ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਹਨਾਂ ਵੱਲ ਧਿਆਨ ਦਿੰਦੀ ਹੈ ਜਾਂ ਜਿਸ ਤਰ੍ਹਾਂ ਦੂਜਿਆਂ ਨੂੰ ਇਹ ਗੱਪੀ ਕਹਿੰਦੇ ਸੀ ਜਾਂ ਹੁਣ ਇਹਨਾਂ ਨੂੰ ਯੂ ਟਰਨ ਕਿਹਾ ਜਾਂਦਾ ਹੈ, ਤੇ ਜਾਂ ਇਹਨਾਂ ਵੱਲੋਂ ਜੋ ਪੱਤਰਕਾਰਾਂ ਜਾਂ ਅਦਾਰਿਆਂ ਤੇ ਕਾਰਵਾਈ ਕੀਤੀ ਜਾਂਦੀ ਹੈ, ਇਹ ਹੁਣ ਕਿੰਨੀ ਕੁ ਇਹਨਾਂ ਲਈ ਘਾਤਕ ਸਿੱਧ ਹੋਵੇਗੀ ਜਾਂ ਫਿਰ ਇਹ ਦੁਬਾਰਾ ਫੇਰ ਪੰਜਾਬ ਦੇ ਲੋਕ ਹੈ ਇਹਨਾਂ ਨੂੰ ਫਤਵਾ ਦਿੰਦੇ ਆ ਜਾਂ ਨਹੀਂ। ਜੇਕਰ ਤੁਹਾਨੂੰ ਇਹ ਸਾਡੀ ਗੱਲਬਾਤ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ।